ਹਾਂਜੀ ਬਾਈ ਜੀ, ਸਵਾਗਤ ਆ ਤੁਹਾਡਾ Kisan dairy farm YouTube channel ਤੇ Facebook page ਤੇ। ਅੱਜ ਦੀ ਵੀਡੀਓ ਪਿੰਡ ਜੈਤੋ, ਜ਼ਿਲ੍ਹਾ ਫਰੀਦਕੋਟ, ਬਾਜਾਖਾਨਾ ਰੋਡ ਦੇ ਉੱਤੇ ਬਾਈ ਦਾ ਘਰ ਰਹਿ ਜਾਂਦਾ। ਵਪਾਰ ਦਾ ਕੰਮ ਆ ਬਾਈ ਕੋਲੇ, ਵੱਛੀਆਂ ਵੱਡੀਆਂ ਗਾਵਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਅੱਜ ਤਿੰਨ ਵੱਛੀਆਂ ਬਾਈ ਨੇ ਵਿਕਾਊ ਕੀਤੀਆਂ HF। ਆਹ ਵੱਛੀ ABS ਦੇ ਸੀਮਨ ਦੀ ਦੱਸਦਾ ਬਾਈ, ਬਹੁਤ ਵਧੀਆ ਫਾਰਮ ਵਾਲੀ, 10 ਮਹੀਨਿਆਂ ਦੀ ਉਮਰ ਆ ਹਜੇ ਇਹਦੀ, 10 ਮਹੀਨਿਆਂ ਦੀ ਵੱਛੀ ਆ। ਚਾਰ ਹੀ ਥਣ ਲੱਗਿਆ, ਕੋਈ ਫੋਟ ਛਾਂਗ ਨਹੀਂ, ਗੁਲਾਬੀ ਥਣ, ਗਰੋਥ ਸੋਹਣੀ ਕੀਤੀ ਹੈ। 10 ਮਹੀਨਿਆਂ ਦੀ ਵੱਛੀ ਹੈ ਇਹ। ਇਹ ਇੱਕ ਨੰਬਰ ਵੱਛੀ, ਇਹਦਾ ਮੁੱਲ ਕੱਲੀ ਦਾ 16,000 ਕਰਦਾ ਬਾਈ। ਦੋ ਆ ਵੱਛੀਆਂ, ਇਹ ਡੈਨਮਾਰਕ ਦੇ ਸੀਮਨ ਦੀਆਂ ਦੋਨੇ, ਇਹ ਵੀ ਪੂਰੀਆਂ ਟੌਪ ਕੁਆਲਿਟੀ ਦੀਆਂ। ਚਾਰ ਹੀ ਥਣ ਇਹਨਾਂ ਦੇ ਲੱਗਿਆ, ਕੋਈ ਫੋਟ ਛਾਂਗ ਨਹੀਂ। 9 ਮਹੀਨੇ ਉਮਰ ਆ ਵੱਛੀ ਦੀ। ਆਹ ਵੱਛੀ ਵੀ 9 ਮਹੀਨਿਆਂ ਦੀ ਆ, ਸੋਹਣੇ ਮੂੰਹ ਮੱਥੇ ਦੀਆਂ, ਚਾਰ ਹੀ ਥਣ ਇਹਦੇ ਲੱਗਿਆ, ਕੋਈ ਫੋਟ ਛਾਂਗ ਨਹੀਂ। ਇਹਨਾਂ ਦੋਨਾਂ ਦਾ ਮੁੱਲ 10-10 ਹਜ਼ਾਰ ਰੁਪਈਆ ਕਰਦਾ ਪਿਆ। ਬਾਕੀ ਬਾਈ ਦਾ ਫੋਨ ਨੰਬਰ ਸਕਰੀਨ ਤੇ ਚੱਲੂਗਾ, ਕਾਲ ਕਰ ਸਕਦੇ ਹੋ। ਬਾਜਾਖਾਨਾ ਰੋਡ ਦੇ ਉੱਤੇ ਬਾਈ ਦਾ ਘਰ ਰਹਿ ਜਾਂਦਾ। KISAN DAIRY FARM YouTube channel ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਦੋਸਤੋ।